ਹਾਂਜੀ ਵੀਰੋ, ਮਾਲੇਰਕੋਟਲਾ ਦਾਣਾ ਮੰਡੀ, ਦੁਕਾਨ ਨੰਬਰ 44, Kissan Traders। ਵੈਸੇ ਤਾਂ ਵੀਰੇ ਹੁਣ ਪੂਸਾ ਜੀਰੀ ਦਾ ਸੀਜ਼ਨ ਚੱਲ ਰਿਹਾ, ਪਰ ਪੂਸਾ ਜੀਰੀ ਦੇ ਵਿੱਚ ਬਾਸਮਤੀ ਦੀ ਇੱਕ ਟਰਾਲੀ ਆਈ ਆ। ਆਹ ਦੇਖੋ, ਇਹ ਮੁੰਡੇ ਮੇਰੇ ਕੋਲੇ ਕਲਸੀਆਂ ਤੋਂ ਆਏ ਨੇ। ਇਹ ਮੇਰੇ ਕੋਲ ਹਰੇਕ ਸਾਲ ਮੇਰੇ ਕੋਲ ਹੀ ਆਉਂਦੇ ਨੇ। ਮੈਂ ਤੁਹਾਨੂੰ ਦਿਖਾਉਣਾ ਵੀ ਜੀਰੀ ਕਿਹੋ ਜਿਹੀ ਆ। basmati 1509, 1509 ਆ ਨਾ ਵੀਰੇ?
ਹਾਂਜੀ, 1509 ਜੀ।
ਬਸ ਥੋੜ੍ਹੀ ਜਿਹੀ ਦੇ ਦਿਓ, ਪਾ ਦਿਓ ਹੱਥ ਤੇ। ਆਹ ਦੇਖੋ ਵੀਰੇ, ਬਹੁਤ ਵਧੀਆ ਜੀਰੀ ਆ ਇਹ। ਦੇਖੋ ਕਿੰਨੀ ਵਧੀਆ ਜੀਰੀ ਆ, ਨਾ ਸੁੱਕੀ ਆ ਨਾ ਗਿੱਲੀ ਆ, ਬਿਲਕੁਲ ਟਾਈਮ 'ਤੇ ਇਹਦੀ ਵਢਾਈ ਹੋਈ ਹੋਈ ਆ। ਹੁਣ ਇਹਨੂੰ ਪੱਖਾ ਲੱਗੂਗਾ ਤੇ ਉਸ ਤੋਂ ਬਾਅਦ ਵਿੱਚ 12, 12:30 ਵਜੇ ਬੋਲੀ ਚੱਲਦੀ ਆ ਤੇ 2 ਕੁ ਵਜੇ ਇਹਦੀ ਬੋਲੀ ਹੋਊਗੀ। ਫਿਰ ਤੁਹਾਨੂੰ ਇਹਦੇ ਰੇਟ ਦੱਸਾਂਗੇ ਵੀ ਇਹ ਕੀ ਰੇਟ ਵਿਕੀ ਆ। ਬਾਸਮਤੀ ਜੀਰੀ ਵੇਚਣ ਲਈ ਤੇ ਰੋਜ਼ ਦੇ ਮੰਡੀ ਦੇ ਰੇਟ ਜਾਣਨ ਲਈ ਸਾਡੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਰੇਟ 2 ਵਜੇ ਪਾਏ ਜਾਣਗੇ ਵੀਰੇ ਪੇਜ 'ਤੇ, ਵੀ ਅੱਜ ਦਾ ਰੇਟ ਕੀ ਆ, ਕੀ ਵਿਕੀ ਆ, ਤਾਂ ਉਹ ਅਸੀਂ 2 ਵਜੇ ਪਾਵਾਂਗੇ। ਰੇਟ ਜਾਣਨ ਲਈ ਸਾਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਧੰਨਵਾਦ ਵੀਰੇ।